मिशन ਚੜ੍ਹਦੀ ਕਲਾ ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ ਉਦਯੋਗਪਤੀਆਂ ਨੂੰ ਚੈਰੀਟੇਬਲ ਟਰਸਟ ਨੂੰ ਕਲਾਕਾਰਾਂ ਨੂੰ ਜਿਹੜੇ ਵੀ ਹੁਰ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ ਉਹਨਾਂ ਨੂੰ ਅਪੀਲ ਕਰਦਾ ਦਿਲੋਂ ਅਪੀਲ ਕਰਦਾ ਆਓ ਪੰਜਾਬ ਨਾਲ ਖੜੀਏ ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ ਔਰ ਮੈਂ ਵਚਨ ਦਿੰਦਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਦ ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ 1 ਰੁਪਈਏ ਨੂੰ 1 ਰੁਪਈਆ ਬਣਾ ਕੇ ਅੱਗੇ ਭੇਜਾਂਗੇ ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ ਇੱਥੇ ਤੁਹਾਨੂੰ ਡਿਟੇਲ ਮਿਲ ਜਾਊਗੀ ਖੁੱਲ੍ਹਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ ਚ ਹਿੱਸਾ ਪਾਓ ਔਰ ਆਜੋ ਦੱਸਿਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਚ ਰਹਿੰਦਾ ਹੈ ਅਮਰੀਕਨ ਸਰਕਾਰ ਵੱਲੋਂ ਸਿੱਖ ਫੌਜੀਆ ਨੂੰ ਲੈ ਕੇ ਜਿਹੜੀਆਂ ਨਵੀਆਂ ਇਨਸਟਰਕਸ਼ਨ ਜਾਰੀ ਹੋਈਆਂ ਜਿਦੇ ਵਿੱਚ ਖਾਸ ਕਰ ਦਾੜੀ ਕੇਸ ਕੱਟਣ ਵਾਸਤੇ ਉਹਨਾਂ ਨੇ ਨਿਰਦੇਸ਼ ਜਾਰੀ ਕੀਤੇ ਆ ਅਸੀਂ ਇਹਨੂੰ ਕੰਡਮ ਕਰਦੇ ਹਾਂ ਉਹਨੂੰ ਖੇਦੀ ਕਰਦੇ ਹਾਂ ਕਿਉਂਕਿ ਸਿੱਖਾਂ ਵਾਸਤੇ ਸਿੱਖ ਸਰੂਪ ਖਾਸ ਕਰ ਜਿਹੜੇ ਕੇਸ ਹੈ ਉਹ ਧਾਰਮਿਕ ਪਛਾਣ ਦਾ ਜਿਹੜਾ ਹੈ ਚਿੰਨ ਹੈ ਔਰ ਸਾਡੇ ਗੁਰੂਆਂ ਵੱਲੋਂ ਸਾਡੇ ਧਾਰਮਿਕ ਪਰੰਪਰਾਵਾਂ 'ਚ ਇਹ ਚੀਜ਼ ਮੈਂਸ਼ਨ ਹੈ ਸਾਡੀ ਅਲੱਗ ਜਿਹੜੀ ਪਛਾਣ ਹੈ ਵੱਖਰੀ ਪਛਾਣ ਦਾ ਪ੍ਰਤੀਕ ਹੈ ਔਰ ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਇਮੀਡੀਏਟਲੀ ਅਮਰੀਕਨ ਗਵਰਨਮੈਂਟ ਨਾਲ رابطہ ਕਰਕੇ ਜਿਹੜੇ ਉਹਨਾਂ ਦੇ ਨਵੇਂ ਨਿਰਦੇਸ਼ ਹੈ ਡਾਇਰੈਕਸ਼ਨ ਹੈ ਜਿਦੇ ਚ ਦਾੜੀ ਕੇਸ ਕੱਟਣ ਦੀ پابੰਦੀ ਜਿਹੜੀ ਕੱਟਣ ਦੀ ਡਾਇਰੈਕਸ਼ਨ ਦਿੱਤੀ ਆ ਖਾਸ ਕਰ ਸਿੱਖ ਫੌਜੀਆ ਨੂੰ ਉਹ ਫੌਜ ਜਿਹੜੇ ਹਮੇਸ਼ਾ ਇਵਨ ਜਿਹੜੇ ਵਰਲਡ ਵਾਰ ਵੀ ਹੋਏ ਉਹਦੇ ਵਿੱਚ ਵੀ ਸਿੱਖਾਂ ਦਾ ਕੰਟਰੀਬਿਊਸ਼ਨ ਬੜਾ ਮਹਾਨ ਰਿਹਾ ਹੈ। ਤੋਂ ਇਮੀਡੀਏਟਲੀ ਭਾਰਤ ਦੇ ਵਿਦੇਸ਼ ਮੰਤਰਾਲੇ ਨੂੰ ਇੰਟਰਵੈਨ ਕਰਨਾ ਚਾਹੀਦਾ ਹੈ ਔਰ ਅਮਰੀਕਨ ਗਵਰਨਮੈਂਟ ਦੇ ਇਸ ਫੈਸਲੇ ਤੇ ਜਿਹੜਿਆ ਉਹਨੂੰ ਵਾਪਸ ਲੈਣ ਦੀ ਜਿਹੜੀ ਆ ਉਹ ਬੁਝਾਰਿਸ਼ ਕਰਨੀ ਚਾਹੀਦੀ ਆ। ਅਮਰੀਕਨ ਸਰਕਾਰ ਵੱਲੋਂ ਸਿੱਖ ਫੌਜੀਆ ਨੂੰ ਲੈ ਕੇ ਜਿਹੜੀਆਂ ਨਵੀਆਂ ਇਨਸਟਰਕਸ਼ਨ ਜਾਰੀ ਹੋਈਆਂ ਜਿਦੇ ਖਾਸ ਕਰ ਦਾੜੀ ਕੇਸ ਕੱਟਣ ਵਾਸਤੇ ਉਹਨਾਂ ਨੇ ਨਿਰਦੇਸ਼ ਜਾਰੀ ਕੀਤੇ ਆ। ਅਸੀਂ ਇਹਨੂੰ ਕੰਡਮ ਕਰਦੇ ਹਾਂ ਉਹਨੂੰ ਨਖੇਦੀ ਕਰਦੇ ਹਾਂ ਕਿਉਂਕਿ ਸਿੱਖਾਂ ਵਾਸਤੇ ਸਿੱਖ ਸਰੂਪ ਖਾਸ ਕਰਕੇ ਜਿਹੜੇ ਕੇਸ ਹੈ ਉਹ ਧਾਰਮਿਕ ਪਹਿਚਾਣ ਦਾ ਜਿਹੜਾ ਹੈ ਚਿੰਨ ਹੈ ਔਰ ਸਾਡੇ ਗੁਰੂਆਂ ਵੱਲੋਂ ਸਾਡੇ ਧਾਰਮਿਕ ਪਰੰਪਰਾਵਾਂ 'ਚ ਇਹ ਚੀਜ਼ ਮੈਂਸ਼ਨ ਹੈ ਸਾਡੀ ਅਲੱਗ ਜਿਹੜੀ ਪਛਾਣ ਹੈ ਵੱਖਰੀ ਪਛਾਣ ਦਾ ਪ੍ਰਤੀਕ ਹੈ ਔਰ ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਨਿਸ਼ੀਏਟਲੀ ਪਰ ਅਮਰੀਕਨ ਗਵਰਨਮੈਂਟ ਨਾਲ ਰਾਫਤਾ ਕਰਕੇ ਜਿਹੜੇ ਉਹਨਾਂ ਦੇ ਨਵੇਂ ਅ ਨਿਰਦੇਸ਼ ਹੈ ਡਾਇਰੈਕਸ਼ਨਾਂ ਹੈ ਜਿਹਦੇ ਵਿੱਚ ਦਾੜੀ ਕੇਸ ਕੱਟਣ ਦੀ پابੰਦੀ ਜਿਹੜੀ ਕੱਟਣ ਦੀ ਡਾਇਰੈਕਸ਼ਨ ਦਿੱਤੀ ਆ ਖਾਸ ਕਰ ਸਿੱਖ ਫੌਜੀਆਂ ਨੂੰ ਉਹ ਫੌਜ ਜਿਹੜੇ ਹਮੇਸ਼ਾ ਈਵਨ ਜਿਹੜੇ ਵਰਲਡ ਵਾਰ ਵੀ ਹੋਏ ਉਹਦੇ ਵਿੱਚ ਵੀ ਸਿੱਖਾਂ ਦਾ ਕੰਟਰੀਬਿਊਸ਼ਨ ਬੜਾ ਮਹਾਨ ਰਿਹਾ ਹੈ ਤਾਂ ਇਮੀਡੀਏਟਲੀ ਭਾਰਤ ਦੇ ਵਿਦੇਸ਼ ਮੰਤਰਾਲੇ ਨੂੰ ਇੰਟਰਵੈਨ ਕਰਨਾ ਚਾਹੀਦਾ ਹੈ ਔਰ ਅਮਰੀਕਨ ਗਵਰਨਮੈਂਟ ਦੇ ਇਸ ਫੈਸਲੇ ਤੇ ਜਿਹੜਿਆ ਉਹਨੂੰ ਵਾਪਸ ਲੈਣ ਦੀ ਜਿਹੜੀ ਆ ਉਹ ਗੁਜਾਰਿਸ਼ ਕਰਨੀ ਚਾਹੀਦੀ ਆ